ਦਰਬਾਰ ਸ਼੍ਰੀ ਧਿਆਨਪੁਰ ਧਾਮ ਵਿਖੇ ਸ਼੍ਰੀ ਸ਼੍ਰੀ 1008 ਜੋਗੀ ਰਾਜ ਮਹਾਰਾਜ ਬਾਬਾ ਲਾਲ ਦਿਆਲ ਜੀ ਦਾ 669ਵਾਂ ਜਨਮ ਉਤਸਵ ਬਹੁਤ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਲੱਖਾਂ ਦੀ ਗਿਣਤੀ ਵਿੱਚ ਜਿੱਥੇ ਸੰਗਤ ਦਰਬਾਰ ਸ਼੍ਰੀ ਧਿਆਨਪੁਰ ਧਾਮ ਵਿਖੇ ਨਤਮਸਤਕ ਹੋ ਰਹੀ ਹੈ, ਉੱਥੇ ਹੀ ਜਗ੍ਹਾ ਜਗ੍ਹਾ ਤੇ ਲੰਗਰ ਦੇ ਬਹੁਤ ਸ਼ਾਨਦਾਰ ਪ੍ਰਬੰਧ ਵੀ ਕੀਤੇ ਗਏ ਹਨ। ਅੱਜ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਟਰਾਂਸਪੋਰਟ ਵਿੰਗ ਦੇ ਪ੍ਰਧਾਨ ਤੇ ਆ ਰਹੀਆਂ ਲੋਕ ਸਭਾ ਚੋਣਾਂ ਦੇ ਗੁਰਦਾਸਪੁਰ ਖੇਤਰ ਤੋਂ ਆਮ ਆਦਮੀ ਪਾਰਟੀ ਦੇ ਸਭ ਤੋਂ ਮਜ਼ਬੂਤ ਦਾਅਵੇਦਾਰ ਔਰ ਸੰਭਾਵਿਤ ਉਮੀਦਵਾਰ ਸ਼੍ਰੀ ਰਾਕੇਸ਼ ਤੁਲੀ ਬਟਾਲਾ ਵਾਲਿਆਂ ਨੇ ਵੀ ਮਹਾਰਾਜ ਜੀ ਦੀ ਗੱਦੀ ਤੇ ਮੱਥਾ ਟੇਕਿਆ ਔਰ ਮਹਾਰਾਜ ਜੀ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਉਹਨਾਂ ਦੇ ਸਾਥੀ ਵੀ ਹਾਜ਼ਰ ਸਨ।
ਜੀ ਸ਼੍ਰੀ ਬਾਬਾ ਲਾਲ ਜੀ ਦਾ 669ਵਾਂ ਜਨਮ ਦਿਨ ਹੈ। ਮੈਂ ਸਾਰੀ ਸਾਧ ਸੰਗਤ ਨੂੰ, ਜਿੰਨੀ ਵੀ ਸਾਧ ਸੰਗਤ ਆਈ ਹੋਈ ਆ, ਦੇਸ਼ਾਂ ਵਿਦੇਸ਼ਾਂ ਵਿੱਚ ਰਹਿ ਰਹੇ ਨੂੰ, ਮੈਂ ਬਾਬਾ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦਾ ਵਾਂ। ਤੇ ਨਾਲ ਮੈਂ ਬੇਨਤੀ ਕਰਦਾ ਆਈ ਹੋਈ ਸੰਗਤ ਨੂੰ, ਜਿਸ ਵੀ ਸੰਗਤ ਨੂੰ ਕਿ ਰਸਤੇ ਵਿੱਚ ਕੋਈ ਰੁਕਾਵਟ ਆਉਂਦੀ ਆ, ਕੋਈ ਮੁਸ਼ਕਲ ਪੈਂਦੀ ਆ, ਮੇਰਾ ਮੋਬਾਈਲ ਨੰਬਰ 9814384451। ਆਮ ਆਦਮੀ ਪਾਰਟੀ ਵੱਲੋਂ ਸਾਡੇ ਸਾਰੇ ਵਲੰਟੀਅਰ ਨੂੰ ਆਪਾਂ ਹਦਾਇਤ ਕੀਤੀ ਆ ਕਿ ਜੇ ਕਿਸੇ ਨੂੰ ਮੁਸ਼ਕਲ ਆਉਂਦੀ ਆ, ਉਹਦੀ ਮੁਸ਼ਕਲ ਦੀ ਹੱਲ ਕੀਤਾ ਜਾਵੇ। ਮਹਾਰਾਜ ਜੀ, ਰਸ਼ ਤੇ ਹੋਣਾ ਹੋਣਾ ਵਾ, ਐਡੇ ਵੱਡੇ ਮਹਾਰਾਜ ਜੀ ਦਾ ਜਨਮ ਦਿਨ ਹੋਵੇ ਤੇ ਰਸ਼ ਨਾ ਹੋਵੇ? ਇੱਥੇ ਤਾਂ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਸੰਗਤ ਆਈ ਆ। ਇਹ ਸਭ ਤੋਂ ਵੱਡੇ ਨੇ। ਇਹ ਜਦੋਂ ਮੇਰਾ ਜਨਮ ਹੋਇਆ ਸੀ ਨਾ, ਸਭ ਤੋਂ ਪਹਿਲਾਂ ਮੱਥਾ ਹੀ ਸ਼੍ਰੀ ਬਾਬਾ ਲਾਲ ਜੀ ਨੂੰ ਟੇਕਿਆ ਸੀ। ਸਾਡੇ ਮੁੰਨਣ ਵੀ ਸ਼੍ਰੀ ਬਾਬਾ ਲਾਲ ਜੀ ਦੇ ਚਰਨਾਂ 'ਚ ਹੀ ਹੁੰਦੇ ਨੇ।
ਨਾਮਕਰਨ ਵੀ।
ਤੇ ਨਾਮਕਰਨ ਵੀ ਇੱਥੋਂ ਹੀ ਹੁੰਦਾ ਵਾ। ਮੇਰੇ ਵੱਲੋਂ ਸਾਰੀ ਸਾਧ ਸੰਗਤ ਨੂੰ, ਆਈ ਹੋਈ ਨੂੰ, ਦੇਸ਼ਾਂ ਵਿਦੇਸ਼ਾਂ 'ਚ ਰਹਿਣ ਵਾਲੀ ਨੂੰ ਲੱਖ ਲੱਖ ਮੁਬਾਰਕਾਂ ਹੋਣ। ਜੈ ਬਾਬਾ ਲਾਲ ਜੀ ਕੀ।
ਜੈ ਬਾਬਾ ਲਾਲ।